ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਆਪਾਂ HF ਵੈੜ ਦਿਖਾਉਣੀ ਆ ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਦੋਸਤੋ, ਪੂਰੀ ਡਿਟੇਲ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਏਰੀਆ ਦੋਸਤੋ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਪੱਟੀ ਤੋਂ ਤਕਰੀਬਨ ਦੋਸਤੋ ਅੱਠ ਕਿਲੋਮੀਟਰ ਦੀ ਦੂਰੀ ਇਸ ਪਿੰਡ ਦੀ ਆ। ਵਾਇਆ ਤੁਸੀਂ ਜੇਕਰ ਨੌਸ਼ਹਿਰੇ ਤੋਂ ਵੀ ਆਉਣਾ ਦੋਸਤੋ, ਤਾਂ ਵੀ ਤੁਸੀਂ ਇਸ ਪਿੰਡ ਵਿੱਚ ਪਹੁੰਚ ਕਰ ਸਕਦੇ ਜੀ। ਬਿਲਕੁਲ ਕੈਰੋਂ ਕਿਲੋ ਡੇਢ ਦੋ ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ। ਵਧੇਰੇ ਡਿਟੇਲ ਆਪਾਂ ਇਸ ਵਹਿੜ ਦੀ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵਹਿੜ ਬਹੁਤ ਵਧੀਆ ਹੈਗੀ ਦੋਸਤੋ, ਜਿੱਦਾਂ ਫਾਰਮ ਦੀ ਵਹਿੜ ਹੁੰਦੀ ਹੈ, HF ਪਿਓਰ ਜਿਹੜੀ ਵਹਿੜ ਆ। ਸੂਆ ਕਿੰਨਵਾਂ, ਕੀ ਮੁੱਲ ਭਾਅ ਹੈਗਾ ਤੇ ਕਿੰਨੇ ਦਿਨ ਦੀ ਸੂਈ ਆ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹੋਰਾਂ ਦੇ ਕੋਲ। ਆਜੋ ਭਾਜੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਠੀਕ ਠਾਕ।
ਠੀਕ ਹੈ। ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਮੇਰਾ ਬਲਵਿੰਦਰ ਸਿੰਘ, ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਜੀ ਠੀਕ ਆ। ਅ, ਭਾਜੀ ਅ, ਕਾਰੋਬਾਰ ਆਪਣਾ ਜਿੱਦਾਂ ਵਪਾਰ ਦਾ ਹੀ ਹੈ ਜਾਂ ਡੇਅਰੀ ਫਾਰਮਿੰਗ ਦਾ, ਘਰੇ ਪਸ਼ੂਆਂ ਦਾ ਕੰਮ ਹੀ ਹੈ?
ਨਹੀਂ, ਆਪਣਾ ਜ਼ਿਆਦਾਤਰ ਵਪਾਰ ਦਾ ਹੀ ਕੰਮ ਹੈ ਜੀ।
ਵਪਾਰ ਦਾ ਕੰਮ ਆ। ਪਸ਼ੂ ਮਤਲਬ ਕਿ ਅ, ਵਹਿੜਾਂ ਦੇ ਵਿੱਚ ਜ਼ਿਆਦਾ ਲਿਆਉਂਦੇ ਹੋ ਜਾਂ ਮੱਝਾਂ ਮੁੱਝਾਂ ਵੀ ਆਪਣੇ ਕੋਲ ਆਉਂਦੀਆਂ ਨੇ?
ਹਾਂਜੀ ਹਾਂਜੀ। ਨਹੀਂ, ਆਪਣੇ ਕੋਲ ਭਾਜੀ ਜ਼ਿਆਦੀਆਂ ਗਾਵਾਂ ਹੀ ਆਉਂਦੀਆਂ ਜੀ, ਰੂਟੀਨ ਦੇ ਵਿੱਚ ਹੀ ਆਪਣੇ ਕੋਲ ਗਾਵਾਂ ਆਉਂਦੀਆਂ ਜੀ।
ਗਾਵਾਂ ਆਉਂਦੀਆਂ। ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ HF ਜਾਂ ਸਾਹੀਵਾਲ, ਮਤਲਬ ਕਿ ਜਿਹੜੀ ਕੋਈ ਚੰਗੀ ਬਰੀਡ ਦੀ ਤੁਹਾਨੂੰ ਗਾਂ ਮਿਲਦੀ ਆਉਂਦੀ ਆ?
ਚੰਗੀ ਬਰੀਡ ਵਾਲੀ ਚੰਗੀ ਬਰੀਡ ਵਾਲੀ ਕੋਈ ਵੀ ਗਾਂ ਮਿਲੇ, ਜਰਸੀ ਮਿਲ ਜੇ, HF ਮਿਲ ਜੇ, ਐਸ ਐਫ ਕ੍ਰੋਸ, ਸਾਹੀਵਾਲ ਕ੍ਰੋਸ ਜਿਹੜੀ ਮਿਲ ਜੇ, ਚੰਗੇ ਦੁੱਧ ਵਾਲੀ ਹੋਵੇ, ਚੰਗਾ ਮਤਲਬ ਕੱਦ ਕਾਠ ਗਾਂ ਦਾ ਹੋਵੇ, ਵਿਕਣ ਵਾਲਾ ਭਾਅ ਬਾਜ਼ਾਰ ਹੋਵੇ, ਉਹ ਆਪਾਂ ਖਰੀਦਦੇ ਹਾਂ ਜੀ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਆ ਸੋ ਦੋਸਤੋ ਜਰੂਰ ਤੁਸੀਂ ਨੋਟ ਕਰ ਸਕਦੇ ਹੋ, ਬਾਈ ਬਲਵਿੰਦਰ ਸਿੰਘ ਜੀ ਨਾਮ ਆ। ਤੇ ਜਿਹੜੇ ਮੋਬਾਈਲ ਨੰਬਰ, ਕੰਟੈਕਟ ਨੰਬਰ ਆ ਦੋਸਤੋ, ਮੈਂ ਬਿਲਕੁਲ ਸਕਰੀਨ ਤੇ ਨੀਚੇ ਚੱਲਦੇ ਕਰ ਦੇਣੇ ਆ। ਤੇ ਭਾਜੀ ਹੁਣ ਜਿਹੜੇ ਵਹਿੜਾਂ ਦੋਸਤੋ ਹੈਗੀਆਂ ਨੇ, ਜਿਹੜੇ ਵੀਰ ਅੱਗੇ HF ਵਹਿੜਾਂ, ਜਰਸੀ, ਸਾਹੀਵਾਲ ਕ੍ਰੋਸ, ਕੋਈ ਵੀ ਬਰੀਡ ਦੀ ਦੇਸੀ ਵਹਿੜ ਵੀ ਖਰੀਦਣੀ ਚਾਹੁੰਦੇ ਹੋ, ਮਤਲਬ ਕਿ ਸਮੇਂ-ਸਮੇਂ ਦੇ ਨਾਲ ਤੁਸੀਂ ਕੰਟੈਕਟ ਬਣਾ ਕੇ ਰੱਖ ਸਕਦੇ ਹੋ ਬਾਈ ਹੋਰਾਂ ਦੇ ਨਾਲ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਪੁੱਛ ਸਕਦੇ ਹੋ ਕੋਈ ਕਿਹੜਾ ਪਸ਼ੂ ਚੰਗਾ ਬਾਈ ਹੋਰਾਂ ਦੇ ਕੋਲ ਖੜਾ। ਸੋ ਬਾਈ ਹਾਂਜੀ,
ਆਪਣੇ ਕੋਲ ਹਰ ਵੇਲੇ ਭਾਜੀ ਇੱਕ ਦੋ ਗਾਵਾਂ ਮੌਜੂਦ ਹਰ ਵੇਲੇ ਹੁੰਦੀਆਂ ਜੀ।
ਠੀਕ ਹੈ ਜੀ।
ਹਾਂਜੀ, ਰੂਟੀਨ 'ਚ ਹੀ ਪਸ਼ੂ ਆਉਂਦੇ ਜਾਂਦੇ।
ਠੀਕ ਹੈ। ਅੱਜ ਭਾਜੀ ਆਪਣੇ ਕੋਲ HF ਸਾਹਮਣੇ ਵਹਿੜ ਹੈਗੀ ਹੈ ਜੀ, ਪਿਓਰ ਵਹਿੜ ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਇਹਦੀ ਕੀ ਡਿਟੇਲ ਆ ਭਾਜੀ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਭਾਜੀ ਪਿਓਰ ਦੂਜਾ ਸੂਆ ਸੂਈ ਹੈ ਤੇ ਸੂਈ ਨੂੰ ਅੱਜ ਸੱਤ ਦਿਨ ਹੋ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਮਗਰ ਬੱਚਾ ਨੂੰ ਦਿੱਤਾ ਬੱਚਾ, ਤੇ ਦੁੱਧ ਜਿਹੜਾ ਹੁਣ ਇਸ ਵੇਲੇ ਤਿਆਰ ਆ ਪੰਦਰਾਂ ਸੋਲਾਂ ਕਿਲੋ ਦੁੱਧ ਇਸ ਵੇਲੇ ਤਿਆਰ ਹੈ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਪੰਦਰਾਂ ਸੋਲਾਂ ਲੀਟਰ ਜਿਹੜਾ ਦੋਸਤੋ ਦੁੱਧ ਬਿਲਕੁਲ ਰੈਡੀ ਆ।
ਹਾਂਜੀ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਆ ਕੇ ਆਪਦੀ ਚੋ ਕੇ ਤਸੱਲੀ ਕਰੇ।
ਤੇ ਠੀਕ ਹੈ ਜੀ, ਇੱਕ ਹਫਤਾ ਹੋ ਗਿਆ ਦੋਸਤੋ ਸੂਈ ਨੂੰ। ਤੇ ਜਿਹੜਾ ਮਗਰ ਜਿਹੜਾ ਨੀਚੇ ਇਸ ਤੇ ਮੇਲ ਕਾਫ ਆ, ਮੇਲ ਕਾਫ ਤੁਸੀਂ ਵੇਖ ਸਕਦੇ ਹੋ, ਬਿਲਕੁਲ ਡੱਬਾ ਪਿੱਛੇ ਜਿਹੜਾ ਦੋਸਤੋ ਬੱਚਾ ਹੈ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਸੰਪਰਕ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ। ਤੇ ਸੂਆ ਦੂਜਾ ਦੋਸਤੋ ਸੂਈ ਆ। ਬਾਕੀ ਚਵਾਈ ਜਿਹੜੀ ਆ ਉਹ ਦੋ ਟਾਈਮ ਆਓ, ਚਾਰ ਟਾਈਮ ਆਓ, ਤਿੰਨ ਟਾਈਮ, ਦੂਰੋਂ ਨੇੜਿਓਂ ਆਪਣਾ ਪਹੁੰਚ ਕੇ ਤਸੱਲੀ ਦੇ ਨਾਲ ਚਵਾਈ ਕਰਨ ਤੋਂ ਬਾਅਦ ਤੁਸੀਂ ਬਾਈ ਹੋਰਾਂ ਦੇ ਨਾਲ ਸੌਦਾ ਕਰ ਸਕਦੇ ਜੇ। ਸੋ ਵੈੜ ਦੋਸਤੋ ਵੱਡੇ ਕੱਦ ਕਾਠ ਦੀ ਆ, ਉੱਚਾ ਕੱਦ ਆ, ਤਕਰੀਬਨ ਜਿੱਦਾਂ ਦੀਆਂ ਫਾਰਮ ਦੀਆਂ ਵਹਿੜਾਂ ਆਪਾਂ ਦੇਖਦੇ ਆ ਨਾਰਮਲੀ HF ਪਿਓਰ, ਉਦਾਂ ਦਾ ਕੱਦ ਕਾਠ ਆ, ਕੋਈ ਦਰਮਿਆਨਾ ਛੋਟਾ ਜਿਹਾ ਕੱਦ ਨਹੀਂ।
ਬਾਕੀ ਭਾਜੀ ਠੰਡੀ ਸੀਲ ਜੀ।
ਠੀਕ ਹੈ ਜੀ,
ਹਾਂਜੀ, ਹਾਥ ਤੋਂ ਲਾ ਕੇ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਕਰਮਾਂ ਵਾਲੀ ਨੂੰ ਜਿੱਦਾਂ ਮਰਜ਼ੀ ਵੇਖੋ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ,
ਬਿਲਕੁਲ ਚਵਾ ਵੀ ਇੱਕ ਨੰਬਰ ਦਾ ਹੋਊਗਾ ਭਾਜੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਠੰਡੀ ਸੀਲ ਸਲੱਗ ਪੂਰੀ ਆ, ਤੁਸੀਂ ਵੇਖ ਹੀ ਲਿਆ। ਤੇ ਅੱਗੇ ਚੁਆਈ ਆ ਉਹ ਦੋ ਟਾਈਮ ਕਰਨ ਤੋਂ ਬਾਅਦ ਤੁਸੀਂ ਬਾਈ ਹੋਰਾਂ ਨਾਲ ਸੌਦਾ ਕਰ ਲਿਓ। ਤੇ ਬਾਕੀ ਜਿਹੜੀਆਂ ਵਿੱਥਾਂ ਵਿਰਲਾਂ ਵੀ ਬਹੁਤ ਸੋਹਣੀਆਂ ਹੈਗੀਆਂ ਨੇ, ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਅੰਤਰ ਪੂਰਾ। ਤੇ ਬਾਕੀ ਜਿਹੜਾ ਦੁੱਧ ਬਾਈ ਹੋਰ ਕਹਿੰਦੇ ਵੀ ਪੰਦਰਾਂ ਤੋਂ ਪਲੱਸ ਆ, ਸੋਲਾਂ ਕਹਿੰਦੇ ਆ, ਬਾਕੀ ਤੁਸੀਂ ਪੰਦਰਾਂ ਤੋਂ ਪਲੱਸ ਜਿੰਨਾ ਮਰਜ਼ੀ ਮੰਨ ਕੇ ਇਹ ਵੈੜ ਲੈ ਕੇ ਜਾ ਸਕਦੇ ਜੇ।
ਇਹ ਬਾਈ ਜੀ ਦੁੱਧ ਕਰੂਗੀ ਵੀਹ ਪਲੱਸ, ਵੀਹ ਪਲੱਸ ਦੁੱਧ ਚਾਹੂਗੇ ਜੇ ਹਫ਼ਤੇ ਦੀ ਸੂਈ ਹੈ ਤੇ ਪੰਦਰਾਂ ਤੋਂ ਪਲੱਸ ਦੁੱਧ ਤੁਸੀਂ ਮੰਨੋ ਵੀ ਅਜੇ ਚਲੋ ਮੈਲੇ ਮੂਲੇ ਚ ਨਹੀਂ ਆਈ, ਮੈਲਾ ਮੂਲਾ ਜਦੋਂ ਨੇ ਗੰਦ ਸ਼ੁਰੂ ਕਰਤਾ ਮਾਰਨਾ, ਇਹ ਵੀਹ ਪਲੱਸ ਤੇ ਜਾਊਗੀ।
ਠੀਕ ਹੈ ਜੀ, ਠੀਕ ਹੈ,
ਜਾਂ ਮੌਸਮ ਵੀ ਠੀਕ ਹੈ, ਸਿਆਲ ਦਾ ਮੌਸਮ ਹੈ।
ਠੀਕ ਹੈ ਜੀ। ਨਹੀਂ ਨਹੀਂ ਬਿਲਕੁਲ ਜੀ, ਪੱਠੇ ਪੁੱਠੇ ਵੀ ਨਾਲੇ ਆ ਗਏ ਹਨਾ, ਸਾਰਾ ਕੁਝ ਪੂਰਾ।
ਹਾਂਜੀ, ਪੱਠੇ ਪੁੱਠੇ ਵਾਧੂ ਆ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਅਡਰ ਦੀ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣਾ ਚਾਹੂੰਗਾ। ਤਕਰੀਬਨ ਆਪਾਂ ਖੋਲ ਕੇ ਵੀ ਤੋੜ ਕੇ ਦਿਖਾਵਾਂਗੇ ਤਸੱਲੀ ਦੇ ਨਾਲ, ਕਿਉਂਕਿ ਤੁਹਾਨੂੰ ਜਿਹੜਾ ਨਾ ਦੂਰ ਦਰਾਡੇ ਬੈਠੇ ਵੀਰਾਂ ਨੂੰ ਸਮਝ ਵਿੱਚ ਆ ਸਕੇ ਹਰ ਇੱਕ ਚੀਜ਼। ਤੇ ਆਹ ਵੇਖੋ ਜੀ। ਸੋ ਹੁਣ ਦੋਸਤੋ ਅੱਜ ਆਪਾਂ ਸਤਾਈ ਨਵੰਬਰ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਤੇ ਸ਼ਾਮ ਈਵਨਿੰਗ ਟਾਈਮ ਆ ਦੋਸਤੋ, ਤਕਰੀਬਨ ਚਾਰ ਵਜੇ ਦਾ ਜਿਹੜਾ ਦੋਸਤੋ ਈਵਨਿੰਗ ਟਾਈਮ ਆ। ਤੇ ਜਿਹੜੀ ਚਵਾਈ ਆਪਾਂ ਬਾਈ ਹੋਰਾਂ ਤੋਂ ਪੁੱਛ ਲੈਂਦੇ ਆ। ਬਾਈ ਜੀ ਚਵਾਈ ਜਿਹੜੀ ਆ ਟਾਈਮ ਟੂ ਟਾਈਮ ਕਿੰਨੇ ਕਰ ਰਹੇ ਹੋ ਜੀ, ਕਿੰਨੇ ਵੇ?
ਚੁਆਈ ਭਾਜੀ ਅਸੀਂ ਸਵੇਰੇ ਛੇ ਵਜੇ ਕਰਦੇ ਹਾਂ ਤੇ ਸ਼ਾਮਾਂ ਨੂੰ ਵੀ ਸਾਡੀ ਛੇ ਵਜੇ ਹੁੰਦੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਕੋਈ ਆਵੇ ਮਤਲਬ ਕਿ ਦੋ ਤੋਂ ਦੋ ਟਾਈਮ ਚਾਰ ਟਾਈਮ ਆਪਦੀ ਤਸੱਲੀ ਕਰ ਸਕਦਾ।
ਭਾਜੀ, ਭਾਵੇਂ ਚਾਰ ਟਾਈਮ ਤਸੱਲੀ ਕਰੇ, ਰੋਟੀ ਪਾਣੀ ਮੰਜਾ ਬਿਸਤਰਾ ਹਰ ਇੱਕ ਚੀਜ਼ ਮਿਲੂਗੀ।
ਜੀ
ਹਾਂਜੀ, ਇੱਥੇ ਰਹਿਣਾ ਇੱਥੇ ਰਹੇ, ਜੇ ਲਾਗੂ ਕੋਈ ਉਹਦਾ ਬੇਸ਼ੱਕ ਆਪਦੀ ਜਿੱਦਾਂ ਕੋਈ ਕਿਸੇ ਦੀ ਇੱਛਾ ਹੋਵੇ।
ਜੀ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਆਪਣੇ ਵੱਲੋਂ ਬਾਕੀ ਪੂਰੀ ਓਕੇ ਹੈ ਜੀ। ਹਾਂਜੀ
ਸੋ ਦੋਸਤੋ ਬਾਈ ਹੋਰੀ ਕਹਿੰਦੇ ਫੈਸਿਲਿਟੀ ਅਵੇਲੇਬਲ ਹੈਗੀ ਆ, ਕਿਉਂਕਿ ਕੋਈ ਭੈਣ ਭਰਾ ਦੂਰੋਂ ਆਉਣ ਲੱਗਾ ਝਿਜਕਦਾ ਹੈ ਵੀ ਹਨਾ ਕੋਈ ਸਾਰਾ ਦਿਨ ਲੱਥ ਜਾਣਾ, ਕਿਉਂਕਿ ਜਿਹੜੀਆਂ ਦਿਨ ਵੀ ਆ ਦਿਹਾੜੀਆਂ ਛੋਟੀਆਂ ਨੇ, ਅੱਗੇ ਸਿਆਲੀ ਦਿਹਾੜੀਆਂ ਨੇ। ਤੇ ਜੇਕਰ ਤੁਸੀਂ ਦੋ ਟਾਈਮ ਦੀ ਤਸੱਲੀ ਕਰਦੇ ਹੋ ਨਾ ਤੇ ਸੁਬਾਹ ਵੀ ਆ ਸਕਦੇ ਜੇ। ਈਵਨਿੰਗ ਟਾਈਮ ਦੀ ਜਿਹੜੀ ਸ਼ਾਮ ਦੀ ਤਸੱਲੀ ਕਰਕੇ ਤੁਸੀਂ ਰਾਤ ਨੂੰ ਬਾਈ ਹੋਰਾਂ ਦੇ ਕੋਲ ਸਟੇ ਲੈ ਕੇ ਤੇ ਸੁਬਾਹ ਦੀ ਚਵਾਈ ਕਰਕੇ ਤਸੱਲੀ ਨਾਲ ਦੋ ਟਾਈਮ ਦੀ ਤਸੱਲੀ ਕਰਨੀ ਆ, ਤੁਹਾਡੀ ਜ਼ਿੰਮੇਵਾਰੀ ਆ। ਤੇ ਬਾਈ ਖੁੱਲ੍ਹ ਕੇ ਬਾਹਰ ਨੂੰ ਦਿਖਾਈਏ ਜੀ।
ਹਾਂਜੀ
ਤੇ ਬਾਕੀ ਦੋਸਤੋ ਜਿਹੜਾ ਮਿਲਕ ਦੇ ਵਿੱਚ ਗੱਲ ਕਰੀਏ ਤੇ ਵੀਹ ਪਲੱਸ ਤਕਰੀਬਨ ਦੁੱਧ ਪਾ ਦੇਊਗੀ ਅੱਗੇ। ਹਜੇ ਬਿਲਕੁਲ ਮੈਲੇ ਤੋਂ ਬਾਹਰ ਹੋਣਾ ਇਸ ਨੇ, ਤਕਰੀਬਨ ਹਜੇ ਪੰਦਰਾਂ ਕੁ ਦਿਨ ਦਾ ਸਮਾਂ ਮੈਲਿਓਂ ਤੁਰਨਾ ਹੈ ਤਕਰੀਬਨ ਹਜੇ। ਤੇ ਮੈਲਾ ਮਾਰ ਕੇ ਜਿਹੜਾ ਦੋਸਤੋ ਪਸ਼ੂ ਦੁੱਧ ਪੀਕ ਲੈਵਲ ਜਿਹੜਾ ਹੈਗਾ ਪੱਚੀ ਦਿਨ ਤੋਂ ਤਕਰੀਬਨ ਇੱਕ ਮੰਥ ਤੱਕ ਜਿਹੜਾ ਬਿਲਕੁਲ ਪੀਕ ਤੇ ਪਸ਼ੂ ਚਲਾ ਹੀ ਜਾਂਦਾ।
ਸੋ ਵੱਡ- ਵੱਡੇ ਕੱਦ ਕਾਠ ਦੀ ਹੈ ਦੋਸਤੋ ਵੈੜ। ਤੇ ਆਹ ਦੇਖੋ, ਥਣ ਲੇਵਾ ਬਹੁਤ ਖੂਬਸੂਰਤ ਆ ਦੋਸਤੋ। ਅ, ਜੇਕਰ ਤੁਸੀਂ ਵੀ ਆਉਂਗੇ ਨਾ ਤੇ ਮੌਕੇ ਤੇ ਵੇਖੋਗੇ, ਵਿਖਾਲਾ ਬਹੁਤ ਵਧੀਆ ਹੈਗਾ ਤਕਰੀਬਨ। ਤੇ ਬਾਕੀ ਮੌਕੇ ਦਾ ਦੁੱਧ ਤਕਰੀਬਨ ਬਾਈ ਨੇ ਦੱਸਿਆ ਹੈ ਵੀ ਜਿੰਨਾ ਦੱਸਿਆ ਤੁਸੀਂ ਉਹਨੇ ਦੀ ਚਵਾਈ ਅੱਜ ਮੌਕੇ ਤੇ ਕਰ ਸਕਦੇ ਜੇ। ਤੇ ਇੱਕ ਵਾਰੀ ਮੈਂ ਬਾਈ ਨੂੰ ਕਹੂੰਗਾ ਵੀ ਗੇੜਾ ਬਾਈ ਜੀ ਇੱਕ ਵਾਰੀ ਫੇਰ ਇਹਨੂੰ ਘੁਮਾ ਲਈਏ ਜੀ। ਅ, ਸੋ ਬਾਈ ਜੀ, ਇੱਕ ਪ੍ਰਾਈਜ਼ ਹੁੰਦਾ, ਮੁੱਲ ਹੁੰਦਾ ਵੀ ਆਪਾਂ ਡਿਮਾਂਡ ਕੀ ਰੱਖੀ ਹੋਈ ਹੈ ਇਸ ਵੈੜ ਦੀ?
ਇਹ ਮੁੱਲ ਭਾਜੀ ਆਪਣਾ ਇਹੋ ਦਾ ਹੈਗਾ ਜੀ ਛਿਆਲੀ ਹਜ਼ਾਰ ਰੁਪਏ ਚ ਮਾਨਤਨ ਕਰਾਂਗੇ।
ਠੀਕ ਹੈ ਜੀ, ਛਿਆਲੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਲੈਸ ਜਿਹੜੀ ਹੁੰਦੀ ਹੈ ਮਾਨਤਨ ਮੌਕੇ ਤਾਂ ਹੋ ਜਾਏਗਾ ਜੀ।
ਮੌਕੇ ਤੇ ਮਾਨਤਨ ਕਰਾਂਗੇ।
ਠੀਕ ਹੈ ਜੀ, ਮੌਕੇ ਤੇ ਜਿਹੜਾ ਦੋਸਤੋ ਮਾਨਤਨ ਹੋ ਜਾਏਗਾ ਛਿਆਲੀ ਹਜ਼ਾਰ ਦੇ ਵਿੱਚੋਂ। ਤੇ HF ਵੈੜ ਸੀ ਦੋਸਤੋ, ਬਹੁਤੇ ਵੀਰਾਂ ਦੀ ਡਿਮਾਂਡ ਸੀਗੀ, ਕਾਫੀ ਦਿਨਾਂ ਤੋਂ ਫੋਨ ਕਰਦੇ ਸੀਗੇ ਵੀ HF ਵੈੜ ਖਰੀਦਣੀ ਆ। ਸੋ ਬਿਲਕੁਲ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਹੋ, ਬਾਈ ਹੋਰਾਂ ਦਾ ਵਪਾਰ ਦਾ ਕੰਮ ਆ ਤੇ ਅੱਗੋਂ ਬਾਈ ਹੋਰੀ ਵੀ ਅੱਗੋਂ ਖਰੀਦ ਕੇ ਲੈ ਕੇ ਆਏ ਆ। ਸੋ ਤੁਸੀਂ ਵੀ ਆਪਣੀ ਤਸੱਲੀ ਕਰਕੇ, ਨਿਰਖ ਪਰਖ ਕਰਕੇ ਤੇ ਜ਼ਰੂਰ ਖਰੀਦ ਸਕਦੇ ਜੇ।